ਕਦੀ ਮੈਂ ਤੇਰੇ ਬਾਰੇ 'ਚ ਕੋਈ ਬੁਰੀ ਗੱਲ ਕੀਤੀ ਹੋਵੇ?
ਨਹੀਂ ਜੀ।
ਫਿਰ ਤੂੰ ਮੈਨੂੰ ਛਿੱਤਰ ਮਾਰਨੇ ਆ?
ਤੇ
ਕਿ ਮੈਂ ਛਿੱਤਰ ਮਾਰਾਂਗਾ, ਮੈਂ ਇਹ ਕਰਾਂਗਾ, ਮੈਂ ਉਹ ਕਰਾਂਗਾ, ਸਿਰਫ ਚਾਰ ਵਿਊ ਸ਼ੂਜ਼ ਦੇ ਚੱਕਰਾਂ 'ਚ। ਕਿਸੇ ਵੀ ਚੀਜ਼ਾਂ ਦਾ ਨਾ ਪਤਾ ਹੋਵੇ ਨਾ ਤੇ ਐਵੇਂ ਮੂੰਹ ਚੱਕ ਕੇ ਤੇ ਉਹ ਨਹੀਂ ਕਰ ਦਈਦਾ ਹੁੰਦਾ। ਕਿਸੇ ਜਗ੍ਹਾ ਦਾ ਤੂੰ ਟਾਈਮ ਰੱਖ ਲੈ, ਮੈਂ ਉੱਥੇ ਆ ਜਾਵਾਂਗਾ, ਮੈਂ ਵੇਖਦਾ ਵਾਂ ਮੇਰਾ ਭਰਾ ਤੈਨੂੰ ਕਿ ਤੂੰ ਛਿੱਤਰ ਮਾਰਨ ਜੋਗਾ ਹੈ।
ਪੰਜਾਬ ਦਾ ਮਾਹੌਲ ਕਿਉਂ ਖਰਾਬ? ਤੁਸੀਂ ਖਾਲਿਸਤਾਨੀ ਦਾ ਕਿਉਂ ਉਹ ਕਰਦੇ ਹੋ, ਇਹ ਦੱਸੋ ਪਹਿਲਾਂ।
Pakistani don Shehzad Bhatti ਨੇ ਕੀਤਾ ਫੋਨ ਸਿਮਰਨਜੀਤ ਸਿੰਘ ਮਾਨ ਸਮਾਜ ਸੇਵੀ ਨੂੰ ਅਤੇ ਉਹਨਾਂ ਨੇ ਕਿਹਾ, ਆਪਣੀ ਜਗ੍ਹਾ ਦੱਸ ਕਿੱਥੇ ਮੈਂ ਆਵਾਂ, ਉੱਥੇ ਤੂੰ ਪਹੁੰਚੀਂ ਤੇ ਤੂੰ ਜੇ ਛਿੱਤਰ ਮਾਰਨ ਦੀ ਹਿੰਮਤ ਰੱਖਦਾ ਮੇਰੇ ਤਾਂ ਮਾਰ। ਸੋ ਦੋਸਤੋ, ਇਹ ਮੁੱਦਾ ਹੈਗਾ ਕਮਲ ਕੌਰ ਭਾਬੀ ਜਾਣੀ ਕਿ ਕੰਚਨ ਕੁਮਾਰੀ ਦੇ ਕਤਲ ਤੋਂ ਬਾਅਦ ਦਾ। ਕੰਚਨ ਕੁਮਾਰੀ ਦੇ ਕਤਲ ਤੋਂ ਬਾਅਦ ਕਾਫੀ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਗੱਲ ਕੀਤੀ ਹੈ ਤੇ ਕਾਫੀ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ ਹੈ। ਉਹਨਾਂ ਦੇ ਵਿੱਚੋਂ ਹੀ ਇੱਕ ਨਾਮ ਹੈ ਸਿਮਰਨਜੀਤ ਸਿੰਘ ਮਾਨ ਸਮਾਜ ਸੇਵੀ। ਇਹਨਾਂ ਨੇ ਕਿਹਾ ਹੈ ਕਿ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਫਾਂਸੀ ਦੇ ਫੰਦੇ ਤੱਕ ਲੈ ਕੇ ਜਾਵਾਂਗਾ ਤੇ ਜੋ Shehzad Bhatti ਪਾਕਿਸਤਾਨੀ ਗੈਂਗਸਟਰ ਨੇ ਹੱਲਾਸ਼ੇਰੀ ਦਿੱਤੀ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ, ਉਹਦੇ ਭੱਟੀ ਦੇ ਮੈਂ ਛਿੱਤਰ ਮਾਰਾਂਗਾ। ਇਸੇ ਗੱਲ ਤੋਂ ਖਫਾ ਹੋ ਕੇ ਪਾਕਿਸਤਾਨੀ ਗੈਂਗਸਟਰ Shehzad Bhatti ਨੇ ਸਿਮਰਨਜੀਤ ਸਿੰਘ ਮਾਨ ਨੂੰ ਫੋਨ ਲਾਇਆ ਅਤੇ ਕਿਹਾ ਵੀ ਤੂੰ ਦੱਸ ਮੇਰੇ ਛਿੱਤਰ ਮਾਰ ਸਕਦਾ। ਬਾਕੀ ਦੋਸਤੋ, ਕੀ ਹੈ ਕਾਲ ਦੇ ਵਿੱਚ ਗੱਲ ਹੋਈ, ਆਓ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਵੀਡੀਓ 'ਚ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੌਣ ਬੋਲ ਰਹੇ ਹੋ?
ਮਾਨ ਗੱਲ ਕਰ ਰਿਹਾ ਜੀ।
ਮਾਨ, ਕਦੀ ਤੇਰੀ ਮੇਰੀ ਜ਼ਿੰਦਗੀ 'ਚ ਪਹਿਲੇ ਗੱਲ ਹੋਈ?
ਨਹੀਂ ਜੀ।
ਕਦੀ ਮੈਂ ਤੇਰੇ ਬਾਰੇ 'ਚ ਕੋਈ ਬੁਰੀ ਗੱਲ ਕੀਤੀ ਹੋਵੇ?
ਨਹੀਂ ਜੀ।
ਫਿਰ ਤੂੰ ਮੈਨੂੰ ਛਿੱਤਰ ਮਾਰਨੇ ਆ?
ਤੇ ਛਿੱਤਰ ਭਾਜੀ ਦੇਖੋ, ਤੁਸੀਂ ਪੰਜਾਬ ਦਾ ਮਾਹੌਲ ਕਿਉਂ ਖਰਾਬ? ਤੁਸੀਂ ਖਾਲਿਸਤਾਨੀ ਦਾ ਕਿਉਂ ਉਹ ਕਰਦੇ ਹੋ, ਇਹ ਦੱਸੋ ਪਹਿਲਾਂ ਤੁਸੀਂ ਮੈਨੂੰ। ਜਿਹਨੇ ਇੱਕ ਕੁੜੀ ਮਾਰਤੀ, ਇੱਕ ਸੁਣੇ ਸਰਦਾਰ ਸਾਹਿਬ, ਇੱਕ ਬੇਨਤੀ ਸੁਣਿਓ ਪਹਿਲਾਂ, ਬਾਕੀ ਤੁਹਾਡੀ ਸੁਣ ਲਾਂਗੇ ਸਰ।
ਮੇਰੀ ਸੁਣ ਨਾ, ਮੇਰੀ ਸੁਣ ਨਾ।
ਹਾਂਜੀ।
ਤੈਨੂੰ ਵੀ ਪਤਾ ਹੈ ਕਿ ਮੈਂ ਪਾਕਿਸਤਾਨੀ ਹਾਂ, ਮੈਂ ਇੰਡੀਆ ਨਹੀਂ ਆ ਸਕਦਾ।
ਹਾਂਜੀ।
ਠੀਕ ਹੈ?
ਹਾਂਜੀ।
ਮੇਰਾ ਭਰਾ, ਜਦੋਂ ਕਿਸੇ ਵੀ ਚੀਜ਼ਾਂ ਦਾ ਨਾ ਪਤਾ ਹੋਵੇ ਨਾ ਤੇ ਐਵੇਂ ਮੂੰਹ ਚੱਕ ਕੇ ਤੇ ਉਹ ਨਹੀਂ ਕਰ ਦਈਦਾ ਹੁੰਦਾ ਕਿ ਮੈਂ ਛਿੱਤਰ ਮਾਰਾਂਗਾ, ਮੈਂ ਇਹ ਕਰਾਂਗਾ, ਮੈਂ ਉਹ ਕਰਾਂਗਾ, ਸਿਰਫ ਚਾਰ ਵਿਊ।
ਸੋ ਦੋਸਤੋ, ਇਹ ਸੀ ਕਾਲ ਰਿਕਾਰਡਿੰਗ Shehzad Bhatti ਅਤੇ ਸਿਮਰਨਜੀਤ ਸਿੰਘ ਮਾਨ ਸਮਾਜ ਸੇਵੀ ਦੀ। ਬਾਕੀ ਤੁਸੀਂ ਇਸ ਕਾਲ ਰਿਕਾਰਡਿੰਗ ਬਾਰੇ, ਪੂਰੇ ਇਸ ਮੁੱਦੇ ਬਾਰੇ ਕੀ ਵਿਚਾਰ ਰੱਖਦੇ ਹੋ, ਕਮੈਂਟਾਂ 'ਚ ਜ਼ਰੂਰ ਦੱਸਿਓ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।